ਹੋਈ, ਥੋੜ੍ਹੇ ਸਿੱਖ ਸੀ ਦਿੱਲੀ ਦੇ ਵਿੱਚ। ਭਾਈ ਲੱਖੀ ਸ਼ਾਹ ਵਣਜਾਰੇ ਨੇ ਗੱਡੀਆਂ ਦਾ ਇੰਤਜ਼ਾਮ ਕੀਤਾ, ਧੜ ਲੈ ਗਿਆ। ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸਿਰ ਲਪੇਟ ਕੇ ਲੈ ਗਏ। ਹਾਂਜੀ, ਇੱਕ ਕਿਤੇ ਨਾ ਕਿਤੇ ਵਿਉਂਤਬੰਦੀ ਸੀ। ਅੱਜ ਸਿੱਖਾਂ ਦੀ 350 ਸਾਲ ਬਾਅਦ ਉਹ ਵਿਉਂਤਬੰਦੀ 'ਚ ਬੜੀ ਵੱਡੀ ਘਾਟ ਹੈ। ਅਗਰ ਤੁਸੀਂ ਅੱਜ ਦੇਖੀਏ, ਅਸੀਂ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲ, ਅਸੀਂ ਕੌਮੀ ਤੌਰ 'ਤੇ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਦੇ ਵਿੱਚ ਇਕੱਠੇ ਨਹੀਂ ਹੁੰਦੇ। ਅਸੀਂ ਦੇਖੀਏ, ਸਿੱਖ ਮਿਸਲਾਂ ਹੀ ਦੇਖੀਏ, ਉਹ ਜਦੋਂ ਅਕਾਲ ਤਖਤ ਸਾਹਿਬ 'ਤੇ ਜਾਂਦੀਆਂ ਸੀ, ਉਹ ਨਤਮਸਤਕ ਹੁੰਦੇ ਸੀ ਸਾਰੇ ਬੈਠ ਕੇ। ਅੱਜ ਅਸੀਂ ਰਾਜਨੀਤਿਕ ਤੌਰ 'ਤੇ ਕਈ ਹਿੱਸਿਆਂ 'ਚ ਵੰਡੇ ਜਾ ਚੁੱਕੇ ਹੋਵਾਂਗੇ, ਲੇਕਿਨ ਸਾਨੂੰ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾਉਣਾ ਚਾਹੀਦਾ। ਸਾਰੀ ਕੌਮ ਨੂੰ ਇੱਕ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਵਰਲਡ ਦੇ ਵਿੱਚ ਦੇਖੋ, ਸਭ ਨਾਲੋਂ ਵੱਡੀ ਹਿਊਮਨ ਰਾਈਟ ਲਈ ਜਿਹੜੀ ਧਾਰਮਿਕ ਆਜ਼ਾਦੀ ਦੀ ਸ਼ਹਾਦਤ ਹੈ, ਉਹਦੀ ਸਭ ਨਾਲੋਂ ਪਹਿਲੀ ਮਿਸਾਲ ਅਗਰ ਤੁਸੀਂ ਦੇਖੋਗੇ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਆਉਂਦੀ ਹੈ। ਅਤੇ ਉਸ ਧਾਰਮਿਕ ਮਿਸਾਲ ਨੂੰ ਸਾਨੂੰ ਵਰਲਡ ਨੂੰ ਦੱਸਣਾ ਹੈ। ਅੱਜ ਅਸੀਂ ਇੰਟਰਨੈਸ਼ਨਲ ਹੋ ਚੁੱਕੇ ਹਾਂ, ਅਸੀਂ ਕਿਉਂ ਨਹੀਂ ਇਹਨੂੰ ਇੰਟਰਨੈਸ਼ਨਲ ਲੈਵਲ 'ਤੇ ਪ੍ਰੈਸ਼ਰ ਬਣਾਉਂਦੇ, ਯੂਐਨਓ 'ਚ ਪ੍ਰੈਸ਼ਰ ਬਣਾਉਂਦੇ ਕਿ ਅਸੀਂ ਇਸ ਸ਼ਹਾਦਤ ਨੂੰ ਅਸੀਂ ਡਾਕੂਮੈਂਟ ਕਰੀਏ ਔਰ ਮਤਲਬ ਵਰਲਡ ਲੈਵਲ 'ਤੇ ਇਹਨੂੰ ਡਾਕੂਮੈਂਟ ਕਰੀਏ। ਔਰ ਅਸੀਂ ਆਪਣੇ ਜਿਹੜੇ ਕੁਝ ਹੋਰ ਦਿੱਲੀ ਦੇ ਵਿੱਚ, ਇੰਨੀ ਵੱਡੀ ਦਿੱਲੀ ਜਿਹਦੇ 'ਚ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦਾ ਇੰਨੀ ਵੱਡੀ ਸ਼ਹਾਦਤ ਹੋਈ ਹੋਏ, ਉਸ ਦਿੱਲੀ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਸਾਹਿਬ ਤੇ ਬੜੇ ਨੇ, ਲੇਕਿਨ ਕੋਈ ਸਰਕਾਰੀ ਤੌਰ 'ਤੇ ਕੋਈ ਐਸੀ ਚੀਜ਼, ਕੋਈ ਏਅਰਪੋਰਟ ਜਾਂ ਕੋਈ ਰੇਲਵੇ ਸਟੇਸ਼ਨ ਜਾਂ ਕੋਈ ਚੀਜ਼ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਨੂੰ ਸਮਰਪਿਤ ਹੋ ਕੇ ਜ਼ਰੂਰ ਅਸੀਂ ਸਰਕਾਰਾਂ ਕੋਲ ਲੈਣੀ ਚਾਹੀਦੀ ਹੈ। ਉਹਦੇ ਲਈ ਸਾਡੀ ਜਿੰਨੀਆਂ ਵੀ ਸੰਸਥਾਵਾਂ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਹੋਏ, ਸ਼੍ਰੋਮਣੀ ਕਮੇਟੀ ਹੋਏ, ਪਟਨਾ ਸਾਹਿਬ ਕਮੇਟੀ ਹੋਏ, ਹਜੂਰ ਸਾਹਿਬ ਕਮੇਟੀ ਹੋਏ, ਹਰਿਆਣਾ ਕਮੇਟੀ ਹੋਏ, ਇਹ ਇਲੈਕਟਿਡ ਬੋਡੀਆਂ ਹੈਗੀਆਂ।
ਉਹ ਇਕੱਠੀਆਂ ਹੋ ਕੇ ਕੰਮ ਕਰਨ।
ਇਹਨਾਂ ਇਲੈਕਟਿਡ ਬੋਡੀਆਂ ਨੂੰ, ਇਹ ਮੈਂਬਰਾਂ ਨੂੰ
ਕੋਈ ਇੱਕ ਆਪਣਾ ਕਾਮਨ ਮਿਨੀਮਮ ਏਜੰਡਾ ਬਣਾਉਣਾ ਚਾਹੀਦਾ।
ਡੈਫੀਨਿਟਲੀ ਮੈਂ ਇਸੇ 'ਤੇ ਜ਼ਰੂਰ
ਇੱਕ।